ਭਾਰਤ ਪਾਕਿਸਤਾਨ ਦੇ ਚੱਲਦੇ ਯੁੱਧ ਦੇ ਵਿੱਚ ਕਰ ਦਿੱਤਾ ਸਿੱਖ ਫੌਜੀਆਂ ਨੇ ਐਸਾ ਕਾਰਾ ਕਿ ਜਿਸ ਦੇ ਚਰਚੇ ਪੂਰੇ ਸੰਸਾਰ ਭਰ ਦੇ ਵਿੱਚ ਹੋ ਰਹੇ ਨੇ। ਜੀ ਹਾਂ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਸ ਵਕਤ ਭਾਰਤ ਅਤੇ ਪਾਕਿਸਤਾਨ ਦੇ ਜੋ ਰਿਸ਼ਤੇ ਨੇ, ਉਹ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ, ਕਿਉਂਕਿ ਜਦੋਂ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਤੇ ਉਸ ਤੋਂ ਬਾਅਦ ਆਪਰੇਸ਼ਨ ਸੰਧੂਰ ਨਾਮ ਦਾ ਇੱਕ ਮਿਸ਼ਨ ਚਲਾਇਆ ਗਿਆ। ਉਸ ਮਿਸ਼ਨ ਦੇ ਤਹਿਤ ਪਾਕਿਸਤਾਨ ਦੇ ਵਿੱਚ ਜਾ ਕੇ ਉਹਨਾਂ ਅੱਤਵਾਦੀਆਂ ਦੇ ਠਿਕਾਣਿਆਂ ਨੂੰ ਅੱਗ ਲਗਾ ਦਿੱਤੀ। ਤੇ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਐਸੇ ਵਿਸ਼ੇ ਤੇ ਗੱਲ ਕਰਨ ਦੇ ਲਈ ਆਏ ਹਾਂ ਜਿਸ ਨੇ ਸਾਡੀ ਭਾਰਤੀ ਫੌਜ ਦੀ ਸ਼ਾਨ, ਸਿੱਖ ਫੌਜੀਆਂ ਦੀ ਸ਼ਹਾਦਤ ਤੇ ਸ਼ੌਰਿਆ ਤੇ ਪਾਕਿਸਤਾਨ ਦੀ ਨੀਂਦ ਉਡਾ ਦਿੱਤੀ। ਮੈਂ ਗੱਲ ਕਰ ਰਿਹਾ ਹਾਂ ਆਪਰੇਸ਼ਨ ਸੰਧੂਰ ਦੀ। ਆਖਰਕਾਰ ਇਸ ਆਪਰੇਸ਼ਨ ਦੀ ਲੋੜ ਕਿਉਂ ਪਈ? ਕਈ ਦਿਨਾਂ ਤੋਂ ਪਾਕਿਸਤਾਨ ਦੀਆਂ ਖੂਫੀਆ ਏਜੰਸੀਆਂ ਤੇ ISI ਵੱਲੋਂ ਭਾਰਤ ਦੇ ਅੰਦਰ ਅੱਤਵਾਦੀਆਂ ਨੂੰ ਹਥਿਆਰ, ਪੈਸਾ ਅਤੇ ਇੰਟੈਲੀਜੈਂਸ ਦਿੱਤੀ ਜਾ ਰਹੀ ਸੀ। ਖਾਸ ਕਰਕੇ punjab ਰਾਹੀਂ ਕਸ਼ਮੀਰ ਦੇ ਹੱਦਬੰਦੀ ਇਲਾਕਿਆਂ ਵਿੱਚ ਅਸਥਿਰਤਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਸਾਲ ਦੀ ਸ਼ੁਰੂਆਤ ਵਿੱਚ ਭਾਰਤ ਦੀ ਖੁਫੀਆ ਏਜੰਸੀਆਂ ਨੇ ਪਾਕਿਸਤਾਨ ਤੋਂ ਆ ਕੇ ਇੱਕ ਵੱਡੇ ਅੱਤਵਾਦੀ ਮੋਡਿਊਲ ਦਾ ਪਤਾ ਲਗਾਇਆ। ਇਹ ਗਰੁੱਪ ਗਾਣਿਆਂ ਦੇ ਪ੍ਰੋਗਰਾਮਾਂ, ਕੰਸਰਟਾਂ ਅਤੇ ਆੜ ਹੇਠਾਂ ਧਮਾਕੇ ਕਰਕੇ ਭਾਰਤ ਦੇ ਜਵਾਨਾਂ ਦਾ ਮਨੋਬਲ ਘਟਾਉਣਾ ਚਾਹੁੰਦਾ ਸੀ। ਇਹਨਾਂ ਦੀ ਇੱਕ ਐਲਬਮ ਵੀ ਰਿਲੀਜ਼ ਹੋਣ ਵਾਲੀ ਸੀ, ਜਿਸ ਵਿੱਚ ਇੱਕ ਗੀਤ ਸੂਫੀ ਸੈਨਾ ਦੇ ਨਾਂ ਤੇ ਪ੍ਰਚਾਰ ਕੀਤਾ ਜਾ ਰਿਹਾ ਸੀ, ਜੋ ਕਿ ਇਹਨਾਂ ਦਾ ਇੱਕ ਕੋਡ ਸੀ। ਹੁਣ ਆਪਰੇਸ਼ਨ ਸੰਧੂਰ ਕੀ ਸੀ? ਆਪਰੇਸ਼ਨ ਸੰਧੂਰ ਇੱਕ ਖੂਫੀਆ ਅਤੇ ਸਰਜੀਕਲ ਯੁੱਧ ਰਚਿਆ, ਜਿਸ ਨੂੰ ਆਪਰੇਸ਼ਨ ਸੰਧੂਰ ਦਾ ਨਾਮ ਦਿੱਤਾ ਗਿਆ। ਇਹ ਨਾਮ ਸਿੱਖ ਜਵਾਨਾਂ ਦੇ ਨਾਲ ਸੰਧੂਰ ਰੰਗ ਦੀ ਦਸਤਾਰ ਪੱਗ ਬੰਨ੍ਹ ਕੇ ਪ੍ਰੇਰਿਤ ਸੀ, ਜੋ ਕਿ ਵੀਰਤਾ, ਸ਼ਹਾਦਤ ਅਤੇ ਨਿਸ਼ਠਾ ਦੀ ਪਹਿਚਾਣ ਹੈ। ਇਸ ਆਪਰੇਸ਼ਨ ਦੀ ਅਗਵਾਈ ਕੀਤੀ ਕਰਨਲ ਅਮਰਪ੍ਰੀਤ ਸਿੰਘ ਨੇ, ਜੋ ਕਿ ਭਾਰਤੀ ਫੌਜ ਦੇ ਸਾਬਕਾ ਖਾਲਸਾ ਰੈਜੀਮੈਂਟ ਦੇ ਨਾਲ ਸੰਬੰਧਿਤ ਸਨ। ਇਹ ਫੌਜੀ ਅਫਸਰ ਨਾ ਸਿਰਫ ਤਾਕਤਵਰ ਸੀ, ਸਗੋਂ ਬਹੁਤ ਹੀ ਬੁੱਧੀਮਾਨ ਅਤੇ ਰਣਨੀਤਿਕ ਵੀ ਸੀ। ਜੀ ਹਾਂ, ਹੁਣ ਆਪਾਂ ਗੱਲ ਕਰਦੇ ਹਾਂ ਕਿ ਬੀਤੀ ਰਾਤ ਹੀ ਜਦੋਂ ਪੂਰਾ ਪਾਕਿਸਤਾਨ ਜਦੋਂ ਸੌਂ ਰਿਹਾ ਸੀ, ਤਾਂ ਲਾਈਨ ਆਫ ਕੰਟਰੋਲ ਪਾਰ ਕਰਕੇ ਪਾਕਿਸਤਾਨ ਦੇ ਭੀਮਬਰ ਅਤੇ ਕੋਟਲੀ ਇਲਾਕਿਆਂ ਦੇ ਵਿੱਚ ਅੱਤਵਾਦੀ ਕੈਂਪਾਂ ਦੇ ਵਿੱਚ ਹਮਲਾ ਕੀਤਾ ਗਿਆ ਤੇ ਇਹ ਸਰਜੀਕਲ ਸਟ੍ਰਾਈਕ ਜੋ ਹੈ ਉਹ 13 ਮਿੰਟ ਤੱਕ ਚੱਲੀ ਤੇ 22 ਤੋਂ ਵੱਧ ਅੱਤਵਾਦੀ ਉੱਥੇ ਢੇਰ ਕਰ ਦਿੱਤੇ ਗਏ।
ਇਹਨਾਂ ਦਾ ਮੁੱਖ ਜੋ ਟੈਰਰ ਲੀਡਰ ਜਮਾਲ ਉਲ ਹੱਕ, ਜੋ ਕਿ ISI ਦਾ ਮੋਹਰਾ ਸੀ, ਉਹ ਮਾਰਿਆ ਗਿਆ। ਤੇ ਜਦੋਂ ਗੋਲੀਆਂ ਚੱਲ ਰਹੀਆਂ ਸੀ, ਜਦੋਂ ਪਹਾੜਾਂ 'ਚ ਹਮਲਾਵਰ ਛੁਪੇ ਹੋਏ ਸੀ, ਤਦ ਸਿੱਖ ਰੈਜੀਮੈਂਟ ਦੇ ਜਵਾਨ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੀ ਗੂੰਜ ਦੇ ਨਾਲ ਹਮਲਾ ਕਰ ਰਹੇ ਸੀ। ਕਰਨਲ ਅਮਰਪ੍ਰੀਤ ਸਿੰਘ ਜੋ ਕਿ ਲੜਾਈ ਕਰਦੇ ਰਹੇ, ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਕਰਨਲ ਅਮਰਪ੍ਰੀਤ ਸਿੰਘ, ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀ ਦੇਸ਼ ਦਾ, ਇੱਕ ਜਜ਼ਬਾ ਸੀ ਉਹਨਾਂ ਦੇ ਮਨ ਦੇ ਵਿੱਚ ਕੌਮ ਦਾ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਨੇ ਰਾਤਾਂ ਨੂੰ ਆਪਣੀਆਂ ਮੋਹਰੀਆਂ ਬੇਸ ਸ਼ਿਫਟ ਕਰ ਦਿੱਤੀਆਂ। ਉੱਥੇ ਹੀ ਰਾਜਨੇਤਾ ਅਤੇ ISI ਦੇ ਅਧਿਕਾਰੀ ਆਪਣੀ ਨੀਂਦ ਗਵਾ ਬੈਠੇ। ਤੇ ਸੰਸਦ ਦੇ ਵਿੱਚ ਵੀ ਇਹ ਮਾਮਲਾ ਚੱਲਿਆ ਕਿ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਕਿਹਾ ਕਿ ਭਾਰਤ ਅੱਤਵਾਦੀਆਂ ਨੂੰ ਮਾਰਨ ਦੀ ਆੜ 'ਚ ਉਹਨਾਂ ਦੇ ਸਿਵਲ ਥਾਵਾਂ ਉੱਪਰ ਹਮਲੇ ਕਰ ਰਿਹਾ ਹੈ, ਪਰ ਦੁਨੀਆ ਨੂੰ ਸੱਚ ਪਤਾ ਹੈ ਕਿ ISI ਨੂੰ ਸ਼ਹਿ ਦੇ ਰਿਹਾ ਹੈ ਪਾਕਿਸਤਾਨ। ਆਪਰੇਸ਼ਨ ਸਿੰਦੂਰ ਤੋਂ ਬਾਅਦ ਕੀ ਨਤੀਜਾ ਨਿਕਲਿਆ? Punjab ਦੇ ਵਿੱਚ ਤਸਕਰੀ ਰੁਕ ਗਈ, ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦੀ ਸਰਗਰਮੀ ਵਿੱਚ ਕਮੀ ਆਈ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਤੇ ਤੁਸੀਂ ਕਰਨਲ ਅਮਰਪ੍ਰੀਤ ਸਿੰਘ ਵਰਗੇ ਬਹਾਦਰ ਸੂਰਮਿਆਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।